ਬਹੁਤ ਹੀ ਮਾੜੇ ਜਿਹੜੇ ਹਾਲਾਤ ਨੇ ਉਹ ਬਣੇ ਹੋਏ ਨੇ। ਅਸੀਂ ਬੇਨਤੀ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਕਿ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ, ਤਾਂ ਜੋ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਸਭ ਤੋਂ ਪਹਿਲਾਂ
ਔਰ ਅਸੀਂ ਦੁਬਾਰਾ ਫੇਰ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਨੂੰ ਭੰਗ ਕਰਕੇ ਉਰੇ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ।
ਠੀਕ।
ਫਰੰਟ ਤੇ ਸਰਕਾਰ ਆਮ ਆਦਮੀ ਪਾਰਟੀ ਦੀ ਫੇਲ ਹੋ ਚੁੱਕੀ ਹੈ। ਲਾਅ ਐਂਡ ਆਰਡਰ ਦਾ ਤਾਂ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ। ਅਸੀਂ ਦੇਖਦੇ ਹਾਂ ਨਾਭੇ ਦੇ ਵਿੱਚ ਰੋਜ਼ਾਨਾ ਇੱਕ ਦੋ ਘਟਨਾਵਾਂ ਹੋ ਰਹੀਆਂ, ਰਾਤ ਵੀ।
ਭਾਰਤੀ ਜਨਤਾ ਪਾਰਟੀ ਦਾ ਬਣ ਸਕੇ। ਅੱਜ ਇੱਥੇ ਕਾਰਿਆਕਰਤਾ ਇਕੱਠੇ ਹੁੰਦੇ ਨੇ ਤਾਂ ਉਹਨਾਂ ਨੂੰ ਇਹ ਡਰ ਹੁੰਦਾ ਹੈ ਕਿ ਸਾਨੂੰ ਹੁਣੇ ਆ ਕੇ ਇਹਨਾਂ ਦੀ ਜਿਹੜੀ ਗੁੰਡਾਗਰਦੀ ਵਾਲੀ ਪੁਲਿਸ ਹੈ, ਉਹ ਕੁੱਟਮਾਰ ਕਰ ਸਕਦੀ ਹੈ। ਅਸੀਂ ਮੁੜ ਤੋਂ ਕੇਂਦਰ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਉਹ ਰਾਸ਼ਟਰਪਤੀ ਸ਼ਾਸਨ ਲਾਵੇ ਔਰ ਇੱਥੇ ਦੁਬਾਰਾ ਤੋਂ ਲੋਕਤੰਤਰ ਦੀ ਬਹਾਲੀ ਲਈ ਵੋਟਾਂ ਕਰਾਵੇ। ਪੰਜਾਬ ਦਾ ਮਾਹੌਲ ਇੱਕੋ ਹੀ ਪਾਰਟੀ ਸੁਧਾਰ ਸਕਦੀ ਹੈ ਦੋਸਤੋ, ਭਾਰਤੀ ਜਨਤਾ ਪਾਰਟੀ। ਅਸੀਂ ਮੁੜ ਤੋਂ ਜਨਤਾ ਨੂੰ ਸਮਝਾਉਣਾ ਚਾਹੁੰਦੇ ਹਾਂ ਕਿ ਅੱਜ ਜੋ ਤੁਹਾਡਾ ਭਵਿੱਖ ਹੈ, ਉਹ ਸਿਰਫ ਔਰ ਸਿਰਫ ਭਾਰਤੀ ਜਨਤਾ ਪਾਰਟੀ ਦੇ ਹੱਥਾਂ ਵਿੱਚ ਸੁਰੱਖਿਅਤ ਹੈ। ਔਰ ਅਸੀਂ ਇੱਕ ਵਾਰੀ ਫੇਰ ਦੁਬਾਰਾ ਤੋਂ ਇਹ ਬੇਨਤੀ ਕਰਦੇ ਹਾਂ ਉਸ ਕੇਂਦਰ ਸਰਕਾਰ ਨੂੰ ਕਿ ਉਰੇ ਪ੍ਰਸ਼ਾਸਨ ਨੂੰ ਬਦਲ ਕੇ, ਸ਼ਾਸਨ ਨੂੰ ਬਦਲ ਕੇ ਇੱਕ ਸੁਰੱਖਿਅਤ ਮਾਹੌਲ ਪੈਦਾ ਕੀਤਾ ਜਾਵੇ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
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 ਪੰਜਾਬ ਸਰਕਾਰ ਹਾਏ ਹਾਏ!
ਹਾਏ ਹਾਏ ਹਾਏ!
ਜਿਹੜਾ ਧਰਨਾ ਲਾ ਰਹੇ ਹੋ ਤੁਸੀਂ ਇਸ ਟਾਈਮ ਨਾਭਾ ਪਟਿਆਲਾ ਗੇਟ ਦੇ ਵਿੱਚ, ਕੀ ਕਹਿਣਾ ਚਾਹੋਗੇ?
ਰਣਧੀਰ ਜੀ, ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਹੈ ਉਹ ਕੱਲ੍ਹ ਰਾਤ ਵਾਪਰੀ ਹੈ। ਭਾਰਤੀ ਜਨਤਾ ਪਾਰਟੀ ਦੇ ਵੱਡੇ ਨੇਤਾ ਸ਼੍ਰੀ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਉੱਤੇ ਗ੍ਰਨੇਡ ਦੇ ਨਾਲ ਹਮਲਾ ਹੋਇਆ ਹੈ ਤੇ ਪੰਜਾਬ ਦੇ ਵਿੱਚ ਪਹਿਲੀ ਵਾਰਦਾਤ ਨਹੀਂ ਹੈ। ਇਸ ਤੋਂ ਪਹਿਲਾਂ ਹਸਪਤਾਲਾਂ ਦੇ ਉੱਤੇ ਵੀ ਹਮਲੇ ਹੋਏ ਨੇ ਅਤੇ ਮੈਂ ਕਹਿੰਦਾ ਪੰਜਾਬ ਦੇ ਵਿੱਚ ਇਤਨੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ ਇਸ ਤਰ੍ਹਾਂ ਦੀਆਂ ਕਿ ਅੱਜ ਲੋਕ ਡਰਿਆ ਹੋਇਆ ਮਹਿਸੂਸ ਕਰ ਰਹੇ ਨੇ। ਸਹਿਮ ਦਾ ਜਿਹੜਾ ਮਾਹੌਲ ਹੈ ਉਹ ਬਣਿਆ ਹੋਇਆ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਬਿਲਕੁਲ ਨਹੀਂ ਹੋਣੀਆਂ ਚਾਹੀਦੀਆਂ। ਅਸੀਂ ਤਾਂ ਕਹਿੰਦੇ ਹਾਂ ਕਿ ਭਗਵੰਤ ਮਾਨ ਜੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ ਜੇ ਉਹ ਪੰਜਾਬ ਨੂੰ ਚਲਾਉਣ ਦੇ ਕਾਬਲ ਨਹੀਂ ਹੈਗੇ। ਆਪਾਂ ਜੇ ਆਪਣੇ ਹਲਕੇ ਦੀ ਉਹ ਗੱਲ ਕਰੀਏ ਤਾਂ 1500 ਰੁਪਏ ਦੇ ਲਈ ਇੱਕ ਮਜ਼ਦੂਰ ਦੀਆਂ ਲੱਤਾਂ ਤੋੜ ਦਿੱਤੀਆਂ ਜਾਂਦੀਆਂ ਨੇ। ਸਿਵਲ ਹਸਪਤਾਲ ਨਾਭੇ ਦੇ ਵਿੱਚ ਉਸ ਮਜ਼ਦੂਰ ਦਾ ਇਲਾਜ ਚੱਲ ਰਿਹਾ। ਇੰਨੀਆਂ ਜ਼ਿਆਦਾ ਵਾਰਦਾਤਾਂ ਹੋ ਰਹੀਆਂ ਨੇ ਕਿ ਲੋਕਾਂ ਦਾ ਘਰੋਂ ਬਾਹਰ ਨਿਕਲਣਾ, ਮੈਂ ਕਹੂੰਗਾ ਕਾਨੂੰਨ ਵਿਵਸਥਾ ਖਤਮ ਹੋ ਚੁੱਕੀ ਹੈ। ਸੋ ਭਾਰਤੀ ਜਨਤਾ ਪਾਰਟੀ ਇੱਕ ਲੋਕਾਂ ਦੇ ਵਿੱਚ ਵਿਕਲਪ ਹੈ ਜਿਹੜੀ ਪੰਜਾਬ ਨੂੰ, ਮੈਂ ਕਹਿੰਦਾ, ਇਸ ਦਲਦਲ ਦੇ ਵਿੱਚੋਂ ਬਾਹਰ ਕੱਢ ਸਕਦੀ ਹੈ। ਅੱਜ ਪੰਜਾਬ ਦੇ ਵਿੱਚ ਨਸ਼ਿਆਂ ਦੀ ਦਲਦਲ ਦੇ ਨਾਲ ਨੌਜਵਾਨ ਖਤਮ ਹੋ ਰਿਹਾ ਹੈ। ਕਿਸਾਨੀ ਦੇ ਉੱਤੇ ਇਹਨਾਂ ਨੇ ਲਾਠੀ ਚਾਰਜ ਕਰਤੇ। ਹਰ ਵਰਗ ਇੰਨਾ ਜ਼ਿਆਦਾ ਆਪਣੇ ਆਪ ਨੂੰ ਲੁੱਟਿਆ ਹੋਇਆ ਮਹਿਸੂਸ ਕਰ ਰਿਹਾ। ਲੁੱਟਾਂ ਖੋਹਾਂ, ਜੇ ਕੋਈ ਭੈਣ ਆਪਣੇ ਘਰੋਂ ਬਾਹਰ ਨਿਕਲਦੀ ਉਹਦੀ ਚੇਨ ਚੋਰੀ ਕਰ ਲਈ ਜਾਂਦੀ ਹੈ, ਉਹਨਾਂ ਦੇ ਕੰਨਾਂ ਦੇ ਉੱਤੇ ਅਟੈਕ ਕੀਤਾ ਜਾਂਦਾ ਹੈ, ਖੂਨੋ ਖੂਨ ਹੋ ਜਾਂਦੀਆਂ ਨੇ ਸਾਡੀਆਂ ਭੈਣਾਂ। ਸੋ ਬਹੁਤ ਹੀ ਮਾੜੇ ਜਿਹੜੇ ਹਾਲਾਤ ਨੇ ਉਹ ਬਣੇ ਹੋਏ ਨੇ। ਅਸੀਂ ਬੇਨਤੀ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਕਿ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ, ਤਾਂ ਜੋ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਸਭ ਤੋਂ ਪਹਿਲਾਂ ਸੁਰੱਖਿਆ ਹੈ ਜੀ। ਜਿੰਨਾ ਟਾਈਮ ਇਨਸਾਨ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦਾ ਤਾਂ ਬਾਕੀ ਸਾਰੀਆਂ ਗੱਲਾਂ ਬਾਅਦ ਦੇ ਵਿੱਚੋਂ।
ਆਮ ਆਦਮੀ ਦੇ ਮੁੱਖ ਮੰਤਰੀ ਤਾਂ ਕਹਿ ਰਹੇ ਨੇ ਅਸੀਂ ਰੰਗਲਾ ਪੰਜਾਬ ਬਣਾਉਣਾ, ਕਿ ਰੰਗਲਾ ਪੰਜਾਬ ਆਹੀ ਹੈ ਜੀ?
ਬਣ ਗਿਆ ਜੀ। ਇੱਥੇ ਚਿੱਟਾ ਵਿਕ ਰਿਹਾ, ਇੱਥੇ ਪੋਸਤ ਵਿਕ ਰਹੀ ਹੈ, ਇੱਥੇ ਜਗ੍ਹਾ ਜਗ੍ਹਾ ਹੁਣ ਨਸ਼ਾ ਜਿਹੜਾ ਮਿਲਣਾ ਸੌਖਾ ਹੋ ਗਿਆ। ਹੁਣ ਤਾਂ ਮੈਂ ਕਹੂੰਗਾ ਹੋਮ ਡਿਲੀਵਰੀ ਹੋ ਜਾਂਦੀ ਹੈ ਜੀ ਨਸ਼ਿਆਂ ਦੀ। ਇਹੀ ਰੰਗਲਾ ਪੰਜਾਬ ਹੈ।
ਪਰ ਨਸ਼ੇੜੀਆਂ ਦੇ
ਜਿਹੜੀ ਆ ਕੁੜੀ ਕਾਂਸਟੇਬਲ ਫੜੀ ਹੈ ਪੁਲਿਸ ਵਾਲੀ, ਉਹਦਾ ਘਰ ਕਿਉਂ ਨਹੀਂ ਢਾਇਆ ਗਿਆ? ਅੱਜ ਇੱਕ ਇੰਸਪੈਕਟਰ ਫੜਿਆ ਇੰਟੈਲੀਜੈਂਸੀ ਦਾ, ਉਹਦਾ ਘਰ ਕਿਉਂ ਨਹੀਂ ਢਾਇਆ ਗਿਆ? ਘਰ ਤਾਂ ਇੱਕ ਛੋਟੇ ਬੰਦੇ ਦਾ ਢਾਇਆ ਜਾਂਦਾ ਹੈ। ਜਿਹੜੇ ਛੋਟੇ ਛੋਟੀਆਂ ਮੱਛੀਆਂ ਨੇ, ਅਸੀਂ ਕਹਿੰਦੇ ਹਾਂ ਮਗਰਮੱਛਾਂ ਦੇ ਉੱਤੇ ਵੀ ਕਾਰਵਾਈ ਹੋਵੇ, ਉਹਨਾਂ ਦੇ ਘਰ ਵੀ ਢਾਏ ਜਾਣ। ਜਿਹੜੀ ਉਹ ਕਾਂਸਟੇਬਲ ਹੈ, ਕਿਹੜੇ ਆਈਪੀਐਸ ਪੀਸੀਐਸ ਦੇ ਅਧਿਕਾਰੀਆਂ ਨਾਲ ਉਹਦੇ ਸੰਬੰਧ ਸੀਗੇ, ਉਹਨਾਂ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਕਹਿੰਦੇ ਜੋ
ਵੇਟ ਕਰ ਰਹੇ ਨੇ, ਅਸੀਂ ਤਾਂ ਇਨਸਾਫ ਦੀ ਉਡੀਕ ਦੇ ਵਿੱਚ ਆ ਕਿ ਕਦੋਂ ਲੋਕਾਂ ਨੂੰ ਇਨਸਾਫ ਮਿਲੂਗਾ, ਪਰ ਅੱਜ ਪੰਜਾਬ ਦੇ ਵਿੱਚ ਹਰ ਵਰਗ ਆਪਣੇ ਆਪ ਨੂੰ ਲੁੱਟਿਆ ਹੋਇਆ ਮਹਿਸੂਸ ਕਰ ਰਿਹਾ। ਹਾਲਾਤ ਬਹੁਤ ਹੀ ਮਾੜੇ ਬਣੇ ਹੋਏ।
ਸਾਡੇ ਬਹੁਤ ਹੀ ਸੀਨੀਅਰ ਆਗੂ, ਐਕਸ ਕੈਬਨਿਟ ਮਿਨਿਸਟਰ ਪੰਜਾਬ, ਭਾਰਤੀ ਜਨਤਾ ਪਾਰਟੀ ਦੇ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਉੱਤੇ ਰਾਤ 1:30 ਵਜੇ ਜੋ ਅਟੈਕ ਹੋਇਆ, ਬਹੁਤ ਹੀ ਨਿੰਦਣਯੋਗ ਇੱਕ ਘਟਨਾ ਹੋਈ ਹੈ। ਪੰਜਾਬ ਦੇ ਵਿੱਚ ਅੱਜ ਅਰਾਜਕਤਾ ਦਾ, ਡਰ ਦਾ, ਇੱਕ ਭੈ ਦਾ ਮਾਹੌਲ ਬਣਿਆ ਹੋਇਆ। ਅੱਜ ਕੋਈ ਵੀ ਬੜਾ ਮਿਨਿਸਟਰ ਟਾਈਪ ਜੋ ਵੀ ਬੰਦੇ ਨੇ, ਸਾਡੇ ਕਾਰਿਆਕਰਤਾ ਨੇ, ਉਹ ਸੇਫ ਨਹੀਂ ਹੈ, ਤਾਂ ਸਾਡੇ ਵਰਗੇ ਛੋਟੇ ਜਿਹੜੇ ਕਾਰਿਆਕਰਤਾ ਨੇ, ਬੂਥ ਕਾਰਿਆਕਰਤਾ ਨੇ, ਉਹ ਕਿਵੇਂ ਸੇਫ ਰਹਿਣਗੇ? ਜਿਨ੍ਹਾਂ ਕੋਲ ਸਿਕਿਉਰਿਟੀ ਆ ਉਹ ਸੇਫ ਨਹੀਂ ਅੱਜ ਮਹਿਸੂਸ ਕਰ ਰਹੇ, ਤਾਂ ਅਸੀਂ ਕਿਵੇਂ ਮਹਿਸੂਸ ਕਰਾਂਗੇ? ਸਰਕਾਰ ਜਿਹੜੀ ਆ ਹਰ ਫਰੰਟ ਤੇ ਫੇਲ ਹੋ ਚੁੱਕੀ ਆ, ਚਾਹੇ ਉਹ ਨਸ਼ਾ ਜਿਹੜੀ ਕਹਿੰਦੀ ਸੀ ਅਸੀਂ 3 ਮਹੀਨਿਆਂ 'ਚ ਖਤਮ ਕਰ ਦਾਂਗੇ, 3 ਸਾਲਾਂ 'ਚ ਹੋਇਆ ਨਹੀਂ। ਅੱਜ ਇਹਨਾਂ ਦੇ ਮਹਿਲਾ ਸਰਪੰਚਾਂ ਦੇ ਪਤੀਆਂ ਕੋਲੋਂ ਆਪਣੇ ਪਟਿਆਲੇ ਕੋਲੇ ਜਿਹੜਾ ਫੜਿਆ ਗਿਆ, ਕੱਲ੍ਹ ਕਿੰਨਾ ਹੀ ਨਸ਼ਾ ਫੜਿਆ ਗਿਆ।
ਖਬਰ ਆ ਰਹੀ ਹੈ ਤੁਹਾਨੂੰ।
ਤੇ ਦੇਖੋ, ਇੱਕ ਨਿੰਦਣਯੋਗ ਸਰਕਾਰ ਆ ਇਹ। ਸਭ ਤੋਂ ਵੱਧ ਜਿਹੜੀ ਨਿੰਦਿਆ ਹੋਈ ਹੈ ਉਹ ਇਹਨਾਂ ਦੇ, ਮਤਲਬ ਇਹਨਾਂ ਦੀ ਹੋਈ ਹੈ, ਜਿਹੜੇ ਕਹਿੰਦੇ ਸੀ ਅਸੀਂ ਬੇਰੋਜ਼ਗਾਰਾਂ ਨੂੰ ਰੋਜ਼ਗਾਰ ਦੇਵਾਂਗੇ, ਟੈਂਕੀਆਂ ਤੇ ਨਹੀਂ ਚੜ੍ਹਨਾ ਪਊਗਾ। ਅੱਜ ਟੈਂਕੀਆਂ ਤੇ ਮੁਲਾਜ਼ਮ ਚੜ੍ਹੇ ਹੋਏ ਬੈਠੇ ਨੇ, ਸਾਡੀਆਂ ਭੈਣਾਂ ਬੀਬੀਆਂ ਚੜ੍ਹੀਆਂ ਬੈਠੀਆਂ ਨੇ। 1100 ਇਹ ਮੁੱਕਰ ਗਏ। ਪੰਜਾਬ ਦੇ ਵਿੱਚ ਕਤਲੋਗਾਰਤ ਇੰਨੀ ਜ਼ਿਆਦਾ ਹੋ ਚੁੱਕੀ ਆ ਕਿ 15-1500 ਰੁਪਇਆ, 5-500 ਰੁਪਈਏ ਪਿੱਛੇ ਅੱਜ ਸਿਰ ਫਟ ਰਹੇ ਨੇ। ਘਰੋਂ ਕੋਈ ਨਿਕਲਣ ਨੂੰ ਡਰ ਰਿਹਾ, ਕੋਈ ਕਿਸੇ ਦੀ ਚੈਨੀ ਖਿੱਚੀ ਜਾ ਰਹੀ ਹੈ, ਕਿਸੇ ਦੁਕਾਨਦਾਰ ਨੂੰ ਦਬਕਾ ਕੇ ਪੈਸੇ ਲੈ ਲਏ ਜਾਂਦੇ ਨੇ। ਦੇਖੋ, ਨਾਭੇ ਦੇ ਅੰਦਰ ਇਹ ਹਰ ਰੋਜ਼ 4-4 5-5 ਘਟਨਾਵਾਂ ਹੋ ਰਹੀਆਂ ਨੇ ਔਰ ਰੋਜ਼ਾਨਾ ਕੰਟੀਨਿਊ ਹੋ ਰਿਹਾ। ਪੁਲਿਸ ਪ੍ਰਸ਼ਾਸਨ ਬਿਲਕੁਲ ਕੁੰਭਕਰਨ ਤੋਂ ਵੀ ਵੱਧ ਅਗਰ ਕੋਈ ਬਾਅਦ ਦੇ ਵਿੱਚ ਸੁੱਤਾ ਹੈ ਤਾਂ ਇਹ ਸਰਕਾਰ ਦੇ ਵਿੱਚ ਪ੍ਰਸ਼ਾਸਨ ਜਿਹੜਾ ਹੈਗਾ ਉਹ ਸੁੱਤਾ ਹੈ, ਪੁਲਿਸ ਪ੍ਰਸ਼ਾਸਨ ਸੁੱਤਾ ਹੈ ਔਰ ਇਹ ਸਰਕਾਰ ਦੇ ਕੰਨਾਂ ਦੇ ਉੱਤੇ ਬਿਲਕੁਲ ਵੀ ਜੂੰ ਨਹੀਂ ਰੇਂਗ ਰਹੀ। ਅਸੀਂ ਕੇਂਦਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਪੰਜਾਬ ਦੀ ਸਰਕਾਰ ਨੂੰ ਭੰਗ ਕਰਕੇ ਉਰੇ ਸੁੱਖ ਸ਼ਾਂਤੀ ਦਾ ਜਿਹੜਾ ਸਮਰਿੱਧੀ ਦਾ ਮਾਹੌਲ ਆ ਉਹ ਸਥਾਪਿਤ ਕੀਤਾ ਜਾਵੇ, ਤਾਂ ਜੋ ਇੱਥੇ ਹਰੇਕ ਆਮ ਆਦਮੀ, ਹਰੇਕ ਜਨ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੇ।
ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਪੰਜਾਬ ਦਾ ਮਾਹੌਲ ਹੈ, ਇਹ ਦਿਨ ਪ੍ਰਤੀ ਦਿਨ ਬਹੁਤ ਹੀ ਬੁਰੀ ਤਰ੍ਹਾਂ ਖਰਾਬ ਹੋ ਰਿਹਾ। ਮਤਲਬ ਹਰ ਰੋਜ਼ ਤੁਸੀਂ ਖਬਰਾਂ ਸੁਣੋਗੇ, ਗ੍ਰਨੇਡ ਹਮਲਾ ਕਦੇ ਪੁਲਿਸ ਚੌਂਕੀ ਤੇ, ਕਦੇ ਕਿਤੇ। ਪੁਲਿਸ ਚੌਂਕੀ ਤੇ ਤਾਂ ਨਕਾਰ ਦਿੰਦੇ ਨੇ ਕਿ ਹੋਇਆ ਹੀ ਨਹੀਂ ਜੀ। ਪਰ ਜਿਹੜਾ ਰਾਤ ਮਨੋਰੰਜਨ ਕਾਲੀਆ ਜੀ, ਜੋ ਸਾਡੇ ਪੰਜਾਬ ਦੀ ਸ਼ਾਨ ਹੈ, ਉਹਨਾਂ ਦੇ ਘਰ ਸੈਂਟਰਲ ਲੁਧਿਆਣਾ ਜਿਹੜਾ ਜਲੰਧਰ ਹੈ, ਉੱਥੋਂ ਮੇਰੇ ਖਿਆਲ ਮਾਤਰ 100 ਮੀਟਰ ਦੀ ਦੂਰੀ ਤੇ ਪੁਲਿਸ ਸਟੇਸ਼ਨ ਹੈ। ਉੱਥੇ ਜਦੋਂ ਉਹਨਾਂ ਨੇ ਉਹਨੂੰ ਪੁਲਿਸ ਨੂੰ ਫੋਨ ਕਰੀ ਗਏ ਵੀ ਇੱਥੇ ਆਓ, ਇੱਥੇ ਆਓ, ਕਿਸੇ ਨੇ ਫੋਨ ਹੀ ਨਹੀਂ ਚੱਕਿਆ। ਉਸ ਤੋਂ ਬਾਅਦ ਉਹਨਾਂ ਨੇ ਆਪਣਾ ਪਰਸਨਲ ਜਿਹੜਾ ਉਹਨਾਂ ਨੂੰ ਸਿਕਿਉਰਿਟੀ ਮਿਲੀ ਹੋਈ ਹੈ ਇੱਕ, ਉਹਨੂੰ ਥਾਣੇ 'ਚ ਭੇਜਿਆ, ਤਾਂ ਪੁਲਿਸ ਆਈ, ਤਾਂ ਉਹਨਾਂ ਨੇ ਆ ਕੇ ਦੇਖਿਆ। ਤਾਂ ਮਤਲਬ ਇਹ ਹੈ ਵੀ ਜਿਹੜਾ ਪੰਜਾਬ ਦੀ ਦੁਰਗਤੀ ਇਹ ਸਰਕਾਰ ਨੇ ਕੀਤੀ ਹੈ, ਜੇ ਅਸੀਂ ਸੈਂਟਰ ਸਰਕਾਰ ਨੂੰ, ਜਿਵੇਂ ਸਾਡੇ ਸਹਿਯੋਗੀਆਂ ਨੇ ਦੱਸਿਆ, ਜਾਂ ਤਾਂ ਸੈਂਟਰ ਸਰਕਾਰ ਇਹਨਾਂ ਨੂੰ ਚੱਲਦਾ ਕਰੇ, ਨਹੀਂ ਤਾਂ ਫਿਰ ਲੋਕ ਤਾਂ ਇਹਨਾਂ ਨੂੰ ਚੱਲਦਾ ਕਰਨ ਲਈ ਅੱਜ ਇਹ ਤਿਆਰ ਬੈਠੇ ਨੇ। ਅੱਜ ਜੇ ਪੰਜਾਬ 'ਚ ਇਲੈਕਸ਼ਨ ਹੁੰਦੀ ਹੈ ਤਾਂ ਮੇਰੇ ਖਿਆਲ ਦੇ ਵਿੱਚ ਗਿਣਤੀ ਦੀਆਂ ਇਹਨਾਂ ਦੀ 10 ਸੀਟਾਂ ਆਉਂਦੀਆਂ ਨਹੀਂ ਹੈਗੀਆਂ। ਸੋ ਨਿੰਦਾ ਕਰਦੀ ਹੈ ਬੀਜੇਪੀ ਇਹਦੀ ਸਖਤ, ਤੇ ਬੀਜੇਪੀ ਹੀ ਇੱਕ ਐਸੀ ਜਮਾਤ ਹੈ ਜਿਹਨੂੰ ਅੱਜ ਪੰਜਾਬ ਅੱਖਾਂ ਖੋਲ੍ਹ ਕੇ ਦੇਖ ਰਿਹਾ ਕਿ ਬੀਜੇਪੀ ਦੇ ਆਉਣ ਨਾਲ ਹੀ ਪੰਜਾਬ ਖੁਸ਼ਹਾਲ ਹੋਊਗਾ। ਪੰਜਾਬ ਇੱਕ ਫੁੱਲ, ਜਿਵੇਂ ਕਹਿੰਦੇ ਸੀ ਖਿੜਿਆ ਫੁੱਲ ਗੁਲਾਬ ਦਾ, ਉਹ ਪੰਜਾਬ ਹੈ। ਤੋਂ ਪੰਜਾਬ ਖਿੜੇ ਫੁੱਲ ਵਾਂਗੂ ਜਦੋਂ ਖਿੜੂਗਾ ਤਾਂ ਬੀਜੇਪੀ ਦੇ ਰਾਜ 'ਚ ਹੀ ਖਿੜੂਗਾ। ਤੇ ਭਗਵੰਤ ਮਾਨ ਜੀ ਨੂੰ ਮੈਂ ਇਹ ਕਹਿਣਾ ਕਿ ਤੁਹਾਡੇ ਕੋਲੇ ਹੋਮ ਮਿਨਿਸਟਰੀ ਹੈ, ਤੇ ਕੇਜਰੀਵਾਲ ਜੀ ਜਿਹੜੇ ਗੱਲ-ਗੱਲ ਦੇ ਵਿੱਚ ਉੱਥੇ ਜਾ ਕੇ ਦਿੱਲੀ ਦੇ ਵਿੱਚ ਤਾਂ ਉਹਨਾਂ ਦਾ ਜਿਹੜਾ ਚੋਪੜਾ ਸਾਫ਼ ਹੋ ਗਿਆ ਉਹਨਾਂ ਦਾ, ਤੇ ਪੰਜਾਬ 'ਚ ਵੀ ਹੁਣ ਉਹ ਤਿਆਰੀ ਹੈ, ਤੇ ਉਹਨੂੰ ਪੁੱਛਣਾ ਹੈ ਵੀ ਹੁਣ ਇੱਥੇ ਕਿਆ ਉਹ ਰਿਜ਼ਾਈਨ ਕਰਾਉਣਗੇ ਆਪਣੇ ਸੀਐਮ ਤੋਂ, ਜਿਨ੍ਹਾਂ ਕੋਲੇ ਗ੍ਰਹਿ ਮੰਤਰਾਲੇ ਵੀ ਹੈਗਾ। ਐਡੀ ਵੱਡੀ ਜਿਹੜੀ ਘਟਨਾ ਇਹ ਹੋਈ ਹੈ, ਜੇ ਉੱਥੇ ਬਹੁਤ ਬੜਾ ਕੋਈ ਜਾਨ ਮਾਲੀ ਦਾ ਨੁਕਸਾਨ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਸੀ? ਤਾਂ ਸਾਰੀ ਭਾਰਤੀ ਜਨਤਾ ਪਾਰਟੀ, ਸਾਰੇ ਲੋਕ ਇਸ ਗੱਲ ਦੀ ਨਾਭੇ ਦੇ ਨਿੰਦਾ ਕਰਦੇ ਨੇ। ਨਾਭਾ ਹੀ ਸੁਰੱਖਿਅਤ ਨਹੀਂ ਹੈਗਾ, ਪੂਰਾ ਪੰਜਾਬ ਵੀ ਸੁਰੱਖਿਅਤ ਨਹੀਂ ਹੈਗਾ, ਨਾ ਮਹਿਲਾ ਸੁਰੱਖਿਅਤ ਹੈ, ਨਾ ਕਿਸਾਨ ਸੁਰੱਖਿਅਤ ਹੈ। ਵਪਾਰੀ ਦਾ ਤਾਂ ਹਾਲ ਹੀ ਬਹੁਤ ਮਾੜਾ ਹੈ, ਵਪਾਰੀ ਤਾਂ ਅੱਜ ਨਿਕਲਣ ਜੋਗਾ ਰਿਹਾ ਹੀ ਨਹੀਂ ਬਾਜ਼ਾਰਾਂ ਦੇ ਵਿੱਚ। ਸੋ ਮੈਂ ਇਸ ਆਪਣੇ ਵੱਲੋਂ, ਪੰਜਾਬ ਦੀ ਬੀਜੇਪੀ ਵੱਲੋਂ, ਨਾਭੇ ਦੀ ਬੀਜੇਪੀ ਵੱਲੋਂ ਇਹਦੀ ਘੋਰ ਨਿੰਦਾ ਕਰਦਾ ਤੇ ਸਰਕਾਰ ਨੂੰ ਇਹ ਕਹਿਣਾ ਕਿ ਜੇ ਥੋੜ੍ਹੀ ਜਿਹੀ ਵੀ ਸ਼ਰਮ ਹੈ ਤਾਂ ਅੱਜ ਹੀ ਆਪਣੇ ਆਪ ਨੂੰ ਰਿਜ਼ਾਈਨ ਕਰੋ, ਨਹੀਂ ਤਾਂ ਸੈਂਟਰ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਬਾਰੇ ਸੋਚੋ।
ਜੀ, ਕੀ ਕਹਿਣਾ ਚਾਹੁੰਦੇ ਹੋ?
ਰਣਧੀਰ ਜੀ, ਜਿਹੜੀ ਕੱਲ ਇਹ ਘਟਨਾ ਰਾਤ ਨੂੰ ਵਾਪਰੀ ਹੈ, ਮਨੋਰੰਜਨ ਕਾਲੀਆ ਜੀ ਦੇ ਘਰ ਦੇ ਉੱਪਰ ਅਟੈਕ ਹੋਇਆ ਹੈ, ਬਹੁਤ ਹੀ ਮੰਦਭਾਗੀ ਘਟਨਾ ਹੈ। ਬਹੁਤ ਹੀ ਲਾਅ ਐਂਡ ਆਰਡਰ ਖਰਾਬ ਹੋ ਚੁੱਕਿਆ ਹੈ ਪੰਜਾਬ ਦਾ, ਖੁਸ਼ਹਾਲ ਪੰਜਾਬ ਬੇਹਾਲ ਹੋ ਚੁੱਕਿਆ ਹੈ। ਅੱਜ ਲੋਕਾਂ ਦੀ ਮੰਗ ਹੈ ਕਿ ਬੀਜੇਪੀ ਦੀ ਸਰਕਾਰ ਆਣੀ ਚਾਹੀਦੀ ਹੈ। ਇਹਨਾਂ ਦੀ ਹਰੇਕ ਫਰੰਟ ਤੇ ਸਰਕਾਰ ਆਮ ਆਦਮੀ ਪਾਰਟੀ ਦੀ ਫੇਲ ਹੋ ਚੁੱਕੀ ਹੈ। ਲਾਅ ਐਂਡ ਆਰਡਰ ਦਾ ਤਾਂ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ। ਅਸੀਂ ਦੇਖਦੇ ਹਾਂ ਨਾਭੇ ਦੇ ਵਿੱਚ ਰੋਜ਼ਾਨਾ ਇੱਕ ਦੋ ਘਟਨਾਵਾਂ ਹੋ ਰਹੀਆਂ। ਰਾਤ ਵੀ ਇੱਕ ਖੋਹ ਹੋ ਕੇ ਚੁੱਕੀ ਹੈ, ਤੁਹਾਨੂੰ ਸ਼ਾਇਦ ਪਤਾ ਹੋਊਗਾ, ਰਾਤ ਵੀ ਇੱਕ ਖੋਹ ਹੋਈ ਹੈ ਨਾਭੇ ਦੇ ਵਿੱਚ। ਰੋਜ਼ ਰੋਜ਼ਾਨਾ ਇੰਨੀਆਂ ਘਟਨਾਵਾਂ, ਇਹ ਆਪਾਂ ਲੋਕ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਕਿਸੇ ਤਰ੍ਹਾਂ ਦੇ ਮਹਿਸੂਸ ਕਰ ਰਹੇ।
ਸੋ ਹਾਂ, ਸਕੂਟਰ ਮੋਟਰਸਾਈਕਲ ਕੀ, ਚੇਨਾਂ ਖਿੱਚੀਆਂ ਜਾ ਰਹੀਆਂ, ਸਾਰੇ ਬਾਜ਼ਾਰ ਦੇ ਵਿੱਚੋਂ ਚੇਨਾਂ ਖਿੱਚੀਆਂ ਜਾ ਰਹੀਆਂ। ਪੁਲਿਸ ਪ੍ਰਸ਼ਾਸਨ ਕੀ ਦੇਖ ਰਿਹਾ ਹੈ? ਸਾਨੂੰ ਇਸ ਗੱਲ ਦਾ ਬਹੁਤ ਰੋਸ਼ ਹੈ, ਸਰਕਾਰ ਤੋਂ ਰੋਸ਼ ਹੈ। ਅਸੀਂ ਮੰਗ ਕਰਦੇ ਹਾਂ ਆਪਣੀ ਕੇਂਦਰ ਸਰਕਾਰ ਤੋਂ ਵੀ ਇਸ ਸਰਕਾਰ ਨੂੰ ਭੰਗ ਕੀਤਾ ਜਾਵੇ, ਰਾਸ਼ਟਰਪਤੀ ਸ਼ਾਸਨ ਲਗਾਇਆ ਜਾਵੇ। ਅਸੀਂ ਕੇਂਦਰ ਸਰਕਾਰ ਨੂੰ ਇਹੀ ਮੰਗ ਕਰਾਂਗੇ।
ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਪੰਜਾਬ
ਬਣਾ ਲਾ, ਬਣਾ ਵੀਰ, ਬਣਾ ਲਾ, ਐਮਰਜੈਂਸੀ।
ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਹਾਏ ਹਾਏ! ਹਾਏ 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 ਹਾਏ! ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ। ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ!
ਕੀ ਕਹਿਣਾ ਚਾਹੁੰਦੇ ਹੋ ਉਸ ਤੇ?
ਇਹ ਜੀ ਬਹੁਤ ਮਾੜੀ ਗੱਲ ਹੈ, ਕਿਉਂਕਿ ਲਾਅ ਐਂਡ ਆਰਡਰ ਆਪਾਂ ਪਿਛਲੇ ਬਹੁਤ ਸਮੇਂ ਤੋਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਪੰਜਾਬ ਦਾ ਵਿਗੜਿਆ ਹੋਇਆ ਹੈ ਔਰ ਇੱਕ ਰਿਹਾਇਸ਼ ਦੇ ਵਿੱਚ ਜਾ ਕੇ ਰਾਤ ਨੂੰ 1 ਵਜੇ ਔਰ ਚੌਂਕੀ ਨੇੜੇ ਹੋਵੇ, ਪੁਲਿਸ ਸਟੇਸ਼ਨ ਨੇੜੇ ਹੋਵੇ, ਉਹਦੇ ਬਾਵਜੂਦ ਇਹ ਬਲਾਸਟ ਹੋ ਜਾਣਾ, ਇਹ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਪੰਜਾਬ ਦੀ, ਇਹਨੂੰ ਬਿਆਨ ਕਰਦਾ ਹੈ। ਇਸ ਲਈ ਅਸੀਂ ਤਾਂ ਇਹ ਚਾਹਾਂਗੇ, ਮੰਗ ਕਰਾਂਗੇ ਸਰਕਾਰ ਤੋਂ ਵੀ ਸੈਂਟਰ ਸਰਕਾਰ ਕੋਈ ਨਾ ਕੋਈ ਇਸ ਦਾ ਹੱਲ ਕਰੇ, ਜਾਂ ਉਰੇ ਮਤਲਬ ਗਵਰਨਰੀ ਰਾਜ ਲੱਗਣਾ ਚਾਹੀਦਾ ਹੈ ਜਾਂ ਲਾਅ ਐਂਡ ਆਰਡਰ ਦੀ ਕੋਈ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਬਹੁਤ ਜ਼ੋਰਦਾਰ ਅਪੀਲ ਵੀ ਹੈ ਸੈਂਟਰ ਸਰਕਾਰ ਨੂੰ ਔਰ ਅਸੀਂ ਸੈਂਟਰ ਸਰਕਾਰ ਤੋਂ ਮੰਗ ਵੀ ਕਰਦੇ ਹਾਂ ਔਰ ਗ੍ਰਹਿ ਮੰਤਰੀ ਸਾਡੇ ਅਮਿਤ ਸ਼ਾਹ ਜੀ ਨੇ ਵੀ ਪੰਜਾਬ ਵਿੱਚ ਇਹ ਜਿਹੜੀ ਸਰਕਾਰ ਇਸ ਨੂੰ ਭੰਗ ਕਰਕੇ ਉਰੇ ਰਾਸ਼ਟਰਪਤੀ ਲਾਗੂ ਕੀਤਾ ਜਾਵੇ ਤਾਂ ਕਿ ਲੋਕਾਂ ਦੇ ਜਾਨ ਮਾਲ ਦੀ ਰਾਖੀ ਹੋ ਸਕੇ। ਨਹੀਂ ਦਿਨ ਬ ਦਿਨ ਜੋ ਹਾਲਤ ਵਿਗੜ ਰਹੇ ਨੇ, ਇਹ ਨਾਲ ਕੋਈ ਆਉਣ ਵਾਲਾ ਸਮਾਂ ਕੋਈ ਬਾਹਲਾ ਬਿਹਤਰ ਨਹੀਂ ਹੋਣਾ ਪੰਜਾਬ ਦਾ।
ਠੀਕ ਹੈ, ਜਿਵੇਂ ਲਗਾਤਾਰ ਦੇਖਦੇ ਕਦੇ ਉੱਥੇ ਵੜ ਗਿਆ ਜੀ, ਕਦੇ ਉੱਥੇ ਵੜ ਗਏ, ਇਹ ਕਦੇ ਲੁੱਟ ਹੋ ਗਈ, ਕਦੇ ਖੋਹ ਹੋ ਗਈ। ਇਹ ਲਗਾਤਾਰ ਚੱਲ ਰਿਹਾ ਸਾਰਾ ਕੁਛ।
ਬਿਲਕੁਲ ਚੱਲ ਰਿਹਾ ਜੀ। ਹੁਣ ਮੈਂ ਨਾਭੇ ਨੂੰ ਬਿਲੋਂਗ ਕਰਦੇ ਹਾਂ, ਨਾਭੇ ਦਾ ਤੁਸੀਂ ਦੇਖ ਲਓ ਕੀ ਹਾਲ ਹੈ, ਲਾਅ ਐਂਡ ਆਰਡਰ ਦਾ ਕਿੰਨਾ ਵਿਗੜਿਆ ਪਿਆ ਹੈ। ਇਸ ਕਰਕੇ ਜੋ ਉੱਥੇ ਹੋਇਆ ਹੈ, ਅਸੀਂ ਮਨੋਰੰਜਨ ਕਾਲੀਆ ਸਾਨੂੰ ਸਾਡੀ ਪੂਰੀ ਹਮਦਰਦੀ ਹੈ ਔਰ ਜੋ ਹੋਇਆ ਮਾੜਾ ਹੋਇਆ ਹੈ, ਇਹਦਾ ਜ਼ਰੂਰ ਹੱਲ ਹੋਣਾ ਚਾਹੀਦਾ ਹੈ ਔਰ ਅਸੀਂ ਦੁਬਾਰਾ ਫੇਰ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਨੂੰ ਭੰਗ ਕਰਕੇ ਉਰੇ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ।
ਠੀਕ।